ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਜਿਸ ਤਰ੍ਹਾਂ ਆਪਣੇ ਫਾਰਮ ਦੇ ਉੱਪਰ ਆਪਾਂ ਅੱਜ ਲਗਭਗ 4 ਵਜੇ ਹੋਏ ਆ, ਆਪਾਂ ਗਾਵਾਂ ਨੂੰ ਫੋਡਰ, ਗ੍ਰੀਨ ਫੋਡਰ ਦਿੱਤਾ, ਰਾਈ ਘਾਹ ਬਰਸੀਮ ਮਿਕਸ ਵਿੱਚ, ਔਰ ਨਾਲ ਹੀ ਉਹਦੇ ਵਿੱਚ ਜਿਸ ਤਰ੍ਹਾਂ ਅਸੀਂ ਇਹਦੇ ਵਿੱਚ ਹੋਰ ਵੀ ਪਾਲਕ ਵਗੈਰਾ ਹਾਲੋਂ ਐਡ ਕੀਤੀ ਹੋਈ ਆ, ਜਿਹਨੂੰ ਕਿ ਗਾਵਾਂ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾ ਰਹੀਆਂ ਨੇ, ਕਿਉਂਕਿ ਜਿਹੜਾ ਇਹ ਹਰਾ ਪੱਠਾ, ਸਰਦੀ ਵਾਲਾ ਪੱਠਾ ਗਾਵਾਂ ਲਈ ਬਹੁਤ ਜ਼ਿਆਦਾ ਇੰਪੋਰਟੈਂਸ ਇਹਦੀ ਹੈਗੀ ਆ, ਕਿਉਂਕਿ ਇਸ ਟਾਈਮ 'ਤੇ ਆਪਾਂ ਇਹਨਾਂ ਨੂੰ ਕਨਸੀਵ ਵੀ ਕਰਾਉਣਾ, AI ਕਰਾਉਣੀ ਆ। ਜਿਹੜਾ ਇਹ ਹਰਾ ਪੱਠਾ ਗਾ ਬਹੁਤ ਵਧੀਆ ਪ੍ਰੋਟੀਨ ਦਾ ਸੋਰਸ ਹੈਗਾ, ਜਿਹਦੇ ਨਾਲ ਕੰਸੈਪਸ਼ਨ ਬਹੁਤ ਵਧੀਆ ਆਉਂਦੀ ਆ। ਜੇ ਆਪਾਂ ਇਹ ਸਰਦੀ ਸਰਦੀ ਇਹਨਾਂ ਨੂੰ 2 ਮਹੀਨੇ 3 ਮਹੀਨੇ ਦੇ ਦਿੰਦੇ ਹਾਂ, ਕਿਉਂਕਿ ਗਾਵਾਂ ਵੀ ਇੱਕ ਤਰ੍ਹਾਂ ਮਨੁੱਖ ਦੀ ਤਰ੍ਹਾਂ ਹੀ ਨੇ। ਜਿਸ ਤਰ੍ਹਾਂ ਆਪਾਂ ਆਪਣੇ ਖਾਣੇ ਦੇ ਵਿੱਚ ਕੋਈ ਨਾ ਕੋਈ ਚੇਂਜਿਸ ਚਾਹੁੰਦੇ ਹਾਂ, ਕੋਈ ਨਾ ਕੁਛ ਹੋਵੇ, ਉਸ ਤਰ੍ਹਾਂ ਇਹ ਜਾਨਵਰ ਵੀ ਬੋਲ ਤਾਂ ਨਹੀਂ ਸਕਦੇ, ਬਟ ਆਪਾਂ ਨੂੰ ਇਹਨਾਂ ਨੂੰ ਸਮਝਣਾ ਪੈਂਦਾ ਗਾ ਇਹ ਕੀ ਚਾਹੁੰਦੇ ਨੇ। ਇਹਨਾਂ ਨੂੰ ਤਾਂ ਜਦੋਂ ਭੁੱਖ ਲੱਗੀ ਇਹਨਾਂ ਨੇ ਖਾ ਲੈਣਾ, ਸਾਈਲੇਜ ਪਾ ਦਿਓ, ਜੋ ਵੀ ਪਾ ਦਿਓ, ਇਹਨਾਂ ਨੇ ਖਾਣਾ ਗਾ। ਬਟ ਉਹ ਆਪਣੀ ਕੋਸ਼ਿਸ਼ ਹੋਣੀ ਚਾਹੀਦੀ ਆਪਾਂ ਇਹਨਾਂ ਨੂੰ ਕੀ ਦੇ ਸਕਦੇ ਹਾਂ। ਜਿਸ ਤਰ੍ਹਾਂ ਗਰਮੀਆਂ ਦੇ ਵਿੱਚ ਤਾਂ ਆਪਾਂ ਇਹਨਾਂ ਨੂੰ ਕੁਛ ਸਾਈਲੇਜ ਹੀ ਦੇ ਸਕਦੇ ਹਾਂ, ਹੋਰ ਆਪਣੇ ਕੋਲ ਗ੍ਰੀਨ ਫੋਡਰ ਨਹੀਂ ਹੁੰਦਾ। ਜਿਹੜਾ ਸਰਦੀਆਂ ਦੇ ਟਾਈਮ ਦੇ ਵਿੱਚ ਜਿਹੜਾ ਗ੍ਰੀਨ ਫੋਡਰ ਬਹੁਤ ਵਧੀਆ ਆਪਾਂ ਪੈਦਾ ਕਰ ਸਕਦੇ ਹਾਂ ਆਪਣੇ ਫਾਰਮ ਦੇ ਲਈ। ਤੁਸੀਂ ਦੇਖੋ ਗਾਵਾਂ ਕਿੰਨੀਆਂ ਖੁਸ਼ ਹੋ ਕੇ ਖਾ ਰਹੀਆਂ ਨੇ ਇਹਨੂੰ, ਜਿਹੜਾ ਕਿ ਬਹੁਤ ਜ਼ਿਆਦਾ ਪ੍ਰੋਟੀਨ ਦਾ ਵਧੀਆ ਸੋਰਸ ਹੈ ਇਹ। ਰਾਈ ਘਾਹ, ਬਰਸੀਮ ਲਾ ਲਓ, ਇਹਦੇ ਵਿੱਚ ਪਾਲਕ ਵੀ ਐਡ ਕੀਤਾ ਹੋਇਆ, ਹਾਲੋਂ ਵੀ ਐਡ ਕੀਤੀ ਹੋਇਆ। ਇਹਦਾ ਸਭ ਤੋਂ ਪ੍ਰੋਟੀਨ ਦਾ ਸੋਰਸ ਤਾਂ ਹੈਗੀ ਆ, ਨਾਲ ਦੀ ਨਾਲ ਇਹਦੇ ਨਾਲ ਜਦੋਂ ਇਹਨੂੰ ਸਾਬਤਾ ਜਾਨਵਰ ਖਾਂਦੇ ਆ ਤਾਂ ਇਹ ਰੂਮੀਨੇਸ਼ਨ ਗਾਵਾਂ ਦੀ ਬਹੁਤ ਵਧੀਆ ਹੁੰਦੀ ਆ, ਜੁਗਾਲੀ ਬਹੁਤ ਵਧੀਆ ਕਰਦੇ ਆ, ਐਸੀਡੋਸਿਸ ਦੀ ਪ੍ਰੋਬਲਮ ਘਟਦੀ ਆ। ਜਿਸ ਤਰ੍ਹਾਂ ਆਮ ਆਪਾਂ ਦੇਖਦੇ ਹਾਂ, ਕਿਉਂਕਿ ਗਾਵਾਂ ਫੀਡ 10-10 11 ਕਿਲੋ ਫੀਡ ਖਾ ਜਾਂਦੀਆਂ ਨੇ, ਤਾਂ ਉੱਥੇ ਗਾਵਾਂ ਨੂੰ ਐਸੀਡੋਸਿਸ ਦੀ ਪ੍ਰੋਬਲਮ ਆਉਂਦੀ ਆ। ਬੇਸ਼ੱਕ ਆਪਾਂ ਨਾਲ ਕੋਈ ਬਫਰ, ਮਿੱਠਾ ਸੋਡਾ ਦਿੰਦੇ ਹਾਂ, ਬਟ ਫਿਰ ਵੀ ਕਿਤੇ ਨਾ ਕਿਤੇ ਦਿੱਕਤ ਆਉਂਦੀ ਆ। ਹੁਣ ਦੇਖੋ ਗਾਵਾਂ ਲਈ ਕਿੰਨਾ ਵਧੀਆ ਇਹ ਚੇਂਜ ਹੈ, ਇਹ ਬਹੁਤ ਖੁਸ਼ ਹੋ ਕੇ ਇਹਨੂੰ ਖਾ ਰਹੀਆਂ ਨੇ ਔਰ ਕਿੱਦਾਂ ਚੱਬ ਕੇ ਚਬਾ ਕੇ ਇਹਨੂੰ ਅੱਗੇ ਲੰਘਾ ਰਹੀਆਂ ਨੇ। ਜਿੰਨਾ ਇਹਨੂੰ ਚਬਾ ਕੇ ਅੱਗੇ ਲੰਘਾਉਣਗੀਆਂ, ਇਹਨਾਂ ਦਾ ਤੇਜ਼ਾਬੀਪਣ ਘਟੂਗਾ, ਰੂਮੀਨੇਸ਼ਨ ਵਧੂਗੀ ਔਰ ਇਹਦੇ ਨਾਲ ਮਿਲਕ ਦੇ ਵਿੱਚ ਵੀ ਇੰਪਰੂਵਮੈਂਟ ਆਊਗੀ, ਪ੍ਰੋਡਕਸ਼ਨ ਵਧੂਗੀ ਔਰ ਗਾਵਾਂ ਹੈਲਦੀ ਵੀ ਰਹਿਣਗੀਆਂ। ਤਾਂ ਸਾਰੇ ਫਾਰਮਰਾਂ ਨੂੰ ਇਹ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਆ ਵੀ ਆਪਣੀਆਂ ਖਾਸ ਕਰਕੇ ਮਿਲਕਿੰਗ ਵਾਲੀਆਂ ਗਾਵਾਂ ਨੂੰ ਆਪਾਂ ਨੂੰ ਗ੍ਰੀਨ ਫੋਡਰ, ਸਰਦੀ ਦਾ ਚਾਰਾ ਜਿਹੜਾ ਜ਼ਰੂਰ ਦੇਣਾ ਚਾਹੀਦਾ। ਵੈਸੇ ਤਾਂ ਆਪਾਂ ਸਾਬਤਾ ਵੀ ਇਹ ਇੱਦਾਂ ਦੇ ਦਿੰਦੇ ਹਾਂ, ਗਾਵਾਂ ਬਹੁਤ ਵਧੀਆ ਖਾਂਦੀਆਂ ਨੇ। ਜਦੋਂ ਐਕਸਟਰਾ ਹੁੰਦਾ ਆਪਾਂ ਸਾਬਤਾ ਪਾ ਦਿੰਦੇ, ਨਹੀਂ ਆਪਣਾ ਇਹ TMR ਆ, ਆਪਾਂ TMR ਦੇ ਵਿੱਚ ਮਿਕਸ ਕਰਕੇ ਵੀ ਇਹਨੂੰ ਆਪਾਂ ਦੇ ਦਿੰਦੇ ਹਾਂ। ਉਹਦੇ ਵਿੱਚ ਵੀ ਇਹ ਚੰਗੀ ਤਰ੍ਹਾਂ ਇਹ ਮਿਕਸ ਹੋ ਜਾਂਦਾ ਗਾ ਸਾਈਲੇਜ ਦੇ ਨਾਲ, ਤੂੜੀ ਦੇ ਨਾਲ ਔਰ ਫੀਡ ਦੇ ਨਾਲ।
ਇਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਗਾਵਾਂ ਖਾਂਦੀਆਂ ਨੇ। ਤਾਂ ਮੇਰਾ ਕਹਿਣ ਦਾ ਮਤਲਬ ਵੀ ਆ, ਆਪਾਂ ਨੂੰ ਇਹ ਚੀਜ਼ ਜ਼ਰੂਰ ਕਰਨੀ ਚਾਹੀਦੀ ਆ। ਇਹ ਜਿਹੜਾ ਸਰਦੀ ਦਾ ਚਾਰਾ ਗ੍ਰੀਨ ਫੋਡਰ ਹੈ, ਇਹ ਹਰ ਇੱਕ ਫਾਰਮਰ ਨੂੰ ਜ਼ਰੂਰ ਬਿਜਾਈ ਕਰਨੀ ਚਾਹੀਦੀ ਹੈ। ਹੋ ਸਕਦਾ ਵੀ ਆਪਾਂ ਇਹਦੇ ਨਾਲ ਆਪਣੀਆਂ ਗਾਵਾਂ ਦੀ ਇੰਪਰੂਵਮੈਂਟ ਕੰਸੈਪਸ਼ਨ ਰੇਟ, ਕਿਉਂਕਿ ਇਹ AI ਦਾ ਟਾਈਮ ਆ, ਗਾਵਾਂ ਨੂੰ ਗੱਭਣ ਰਹਿਣ ਦੇ ਵਿੱਚ ਬਹੁਤ ਜ਼ਿਆਦਾ ਇਹ ਸਹਾਇਕ ਹੁੰਦਾ ਗਾ, ਕਿਉਂਕਿ ਇਹਦੇ ਵਿੱਚ ਪ੍ਰੋਟੀਨ ਦਾ ਵੀ ਸੋਰਸ ਆ, ਐਨਰਜੀ ਦਾ ਵੀ ਸੋਰਸ ਆ, ਸਾਰਾ ਕੁਛ ਹੀ ਆ ਜਾਂਦਾ। ਔਰ ਇਹਦੇ ਨਾਲ ਗਾਵਾਂ ਕਨਸੀਵ ਬਹੁਤ ਜਲਦੀ ਹੁੰਦੀਆਂ ਨੇ ਜੇ ਆਪਾਂ ਹਰਾ ਪੱਠਾ ਗਾਵਾਂ ਨੂੰ ਦਿੰਦੇ ਹਾਂ। ਤੁਸੀਂ ਦੇਖੋ ਕਿੰਨਾ ਗਾਵਾਂ ਆਪਣੀਆਂ ਖੁਸ਼ ਹੋ ਕੇ ਖਾ ਰਹੀਆਂ ਨੇ। ਤਾਂ ਇਹ ਆਪਾਂ ਨੂੰ ਸਾਰੇ ਫਾਰਮਰਾਂ ਨੂੰ ਜ਼ਰੂਰ ਦੇਖਣਾ ਚਾਹੀਦਾ ਔਰ ਆਪਣੇ ਜਾਨਵਰਾਂ ਨੂੰ ਸਮਝਣਾ ਚਾਹੀਦਾ, ਉਹਨਾਂ ਲਈ ਇਹ ਹਰਾ ਪੱਠਾ ਫੋਡਰ ਜ਼ਰੂਰ ਬਿਜਾਈ ਕਰਨੀ ਚਾਹੀਦੀ ਆ, ਤਾਂ ਕਿ ਆਪਣੇ ਜਾਨਵਰ ਹੈਲਦੀ ਰਹਿਣ ਔਰ ਵੱਧ ਤੋਂ ਵੱਧ ਆਪਾਂ ਨੂੰ ਇਹ ਪ੍ਰੋਡਕਸ਼ਨ ਦੇਣ। ਧੰਨਵਾਦ ਜੀ।